ਸਰ, ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਸਮਗਲਰਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਜੰਗ ਛਿੜੀ ਹੋਈ ਹੈ, ਉਸ ਜੰਗ ਵਿੱਚ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਅਤੇ ਡੀਐਸਪੀ ਅਤੇ ਐਸਐਚਓ ਸਿਟੀ ਹਰਿੰਦਰ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਕਰਨੈਲ ਪੁੱਤਰ ਅਜੀਤ ਸਿੰਘ ਵਾਸੀ ਪਿੰਡ ਨਿਹਾਲਾ ਵਾਲਾ ਥਾਣਾ ਸਦਰ ਅਤੇ ਸੰਦੀਪ ਪੁੱਤਰ ਬਾਗਾ ਸਿੰਘ ਵਾਸੀ ਪਿੰਡ ਕਿਲਸੇ ਥਾਣਾ ਸਦਰ ਤੋਂ ਪੰਜ ਸੌ ਪੰਜ ਗ੍ਰਾਮ ਹੀਰੋਇਨ ਦੀ ਬਰਾਮਦਗੀ ਹੋਈ ਹੈ। ਇਸ ਮੁਤੱਲਕ ਪਰਚਾ ਨੰਬਰ ਚਾਰ ਸੌ ਚੌਵੀ ਥਾਣਾ ਸਿਟੀ ਵਿਖੇ ਦਰਜ ਕੀਤਾ ਗਿਆ ਹੈ। ਇਹਨਾਂ ਦਾ ਪੁਲਿਸ ਰਿਮਾਂਡ ਵੀ ਲਿੱਤਾ ਗਿਆ ਹੈ ਤੇ ਮਜ਼ੀਦ ਪੁੱਛਗਿੱਛ ਜਾਰੀ ਹੈ। ਮੁੱਢਲੀ ਪੁੱਛਗਿੱਛ ਵਿੱਚ ਇਹਨੇ ਆਹ ਗੱਲ ਮਾਨੀ ਹੈ ਕਿ ਇਹ ਇਹ ਜਿਹੜੀ ਹੀਰੋਇਨ ਸੀ, ਉਹਦਾ ਬਿੱਟਾ ਬਣਾ ਕੇ ਸ਼ਹਿਰੀ ਏਰੀਆ ਵਿਖੇ ਸਪਲਾਈ ਕਰਦਾ ਸੀ। ਤੇ ਮੈਨੂੰ ਆਸ ਹੈ ਕਿ ਆਹ ਬੰਦੇ ਫੜੇ ਜਾਣ ਕਾਰਨ ਸਟਰੀਟ ਲੈਵਲ ਤੇ ਅ, ਜਿਹੜੀ ਸਪਲਾਈ ਸੀਗੀ, ਜਿਸ ਤੋਂ ਲੋਕ ਪਰੇਸ਼ਾਨ ਸਨ, ਉਹ ਕਮ ਹੋਊਗੀ ਤੇ ਲੋਕਾਂ ਨੂੰ ਕਾਫੀ ਅ, ਰਾਹਤ ਮਿਲੂਗੀ ਜੀ। ਤੇ ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਆ ਪਤਾ ਚੱਲਿਆ ਕਿ ਜਿਹੜਾ ਕਰਨੈਲ ਹੈ, ਕਰਨੈਲ ਤੇ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਵਿਖੇ ਵੀ ਇੱਕ ਐਨਡੀਪੀਐਸ ਦਾ ਪਰਚਾ ਲੋਹੀਆ ਥਾਣਾ ਵਿਖੇ ਦਰਜ ਹੈ। ਤੇ ਜਿਹੜੀ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਹੈਗੀ, ਉਹ ਇਹਨਾਂ ਦੀ ਪ੍ਰਾਪਰਟੀਆਂ ਦੀ ਵੀ ਜਾਂਚ ਕਰ ਰਹੀ ਹੈ ਕਿ ਜੇ ਇਹਨੇ ਕੋਈ ਸੰਪਤੀ ਨਸ਼ਾ ਵੇਚ ਕੇ ਬਣਾਈ ਹੈ, ਉਹ ਪ੍ਰਾਪਰਟੀ ਵੀ ਫ੍ਰੀਜ਼ ਕੀਤੀ ਜਾਊਗੀ ਜੀ। ਧੰਨਵਾਦ ਜੀ।